ਹਾਂਜੀ, ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ ਅੱਜ ਇੱਕ ਲੈਸ ਬਣਾਉਣੀ। ਹਾਂਜੀ, ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਕਿਵੇਂ ਬਣਾਉਣੀ ਹੈ। ਇਹ ਆਪਾਂ ਵੀਡੀਓ ਬਣਾਉਣ ਲਈ ਥੋੜ੍ਹੀ ਜਿਹੀ ਬਣਾ ਕੇ ਸ਼ੁਰੂ ਕੀਤੀ ਹੈ ਜੀ। ਹਾਂਜੀ, ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਹਾਂਜੀ, ਇਹ ਜਿਹੜੀ ਲੈਸ ਆਪਾਂ ਤੁਹਾਨੂੰ ਬਣਾਉਣੀ ਹੈ ਜੀ ਦੱਸਾਂਗੇ ਜੀ। ਇਹ ਆਪਣੀ ਇੱਕ ਆ ਚੁੰਨੀ ਨੂੰ ਲਾਈ ਹੋਈ ਹੈ ਜੀ, ਬੁਣ ਕੇ ਸਿਲਕੀ ਧਾਗੇ ਨਾਲ ਲਾਈ ਹੋਈ ਹੈ। ਬਹੁਤ ਸੋਹਣੀ ਲੱਗਦੀ ਹੈ ਜੀ ਬੁਣੀ ਹੋਈ। ਹਾਂਜੀ, ਇਹ ਘੱਟ ਤੋਂ ਘੱਟ ਜੀ ਇਹਨੂੰ ਪੰਦਰਾਂ ਸਾਲ ਹੋ ਗਏ ਜੀ ਇਹ ਚੁੰਨੀ ਨੂੰ ਆਪਣੀ ਨੂੰ ਲੈਸ ਲਾਈ ਨੂੰ। ਅਤੇ ਇੱਕ ਜੀ ਆਪਾਂ ਨੇ ਇਹ ਹਰੇ ਕਲਰ ਦੀ ਚੁੰਨੀ ਨੂੰ ਲਾਈ ਹੋਈ ਹੈ, ਇਹ ਵੀ ਬਹੁਤ ਸੋਹਣੀ ਲੱਗਦੀ ਹੈ ਜੀ ਲੈਸ ਲਾਈ ਹੋਈ। ਹਾਂਜੀ, ਇਹ ਚੁੰਨੀ ਨੂੰ ਵੀ ਜੀ ਘੱਟ ਤੋਂ ਘੱਟ ਵੀਹ ਸਾਲ ਹੋ ਗਏ ਜੀ, ਵੀਹ ਇੱਕੀ ਸਾਲ ਹੋ ਗਏ। ਹਾਂਜੀ, ਇਹ ਚੁੰਨੀਆਂ ਨੂੰ ਮੈਂ, ਚੁੰਨੀਆਂ ਮੇਰੇ ਲਈ ਬਹੁਤ ਸਪੈਸ਼ਲ ਨੇ। ਮੈਂ ਆਪਣੀ ਮਿਹਨਤ ਨਾਲ ਲੈਸ ਬੁਣ ਕੇ ਲਾਈ ਹੈ ਚੁੰਨੀਆਂ ਨੂੰ। ਮੈਂ ਚੁੰਨੀਆਂ ਨੂੰ ਕਦੇ ਕਦੇ ਹੀ ਲੈਂਦੀ ਹੁੰਦੀ ਹਾਂ ਜੀ, ਤਾਂ ਹੀ ਜੀ ਇਹਨਾਂ ਨੂੰ ਇੰਨੇ ਸਾਲ ਹੋ ਗਏ ਇਹ ਚੁੰਨੀਆਂ ਕੱਢ ਗਈਆਂ। ਹਾਂਜੀ, ਹੁਣ ਆਪਾਂ ਤੁਹਾਨੂੰ ਲੈਸ ਬਣਾਉਣੀ ਦੱਸਦੇ ਹਾਂ ਜੀ ਵੀ ਇਹ ਕਿਵੇਂ ਬਣਦੀ ਹੈ। ਹਾਂਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਲੈਸ ਕਿਵੇਂ ਸ਼ੁਰੂ ਕਰਨੀ ਹੈ। ਇਹ ਆਪਾਂ ਪਹਿਲਾਂ ਇਹ ਉਂਗਲੀ ਦੇ ਉੱਪਰ ਧਰ ਲੈਣਾ ਜੀ। ਜਦੋਂ ਆਪਾਂ ਸ਼ੁਰੂ ਵੀ ਕਰਨੀ ਆ, ਪਹਿਲੇ ਤੋਂ ਵੀ ਸਟਾਰਟ ਕਰਨੀ ਹੈ ਜੀ। ਹਾਂਜੀ, ਇਹ ਆਪਾਂ ਇੱਥੇ ਧਰ ਲੈਣਾ ਜੀ ਉਂਗਲੀ ਦੇ ਉੱਪਰ। ਫਿਰ ਆਪਾਂ ਐਂ ਧਾਗਾ ਲੈ ਆਉਣਾ ਜੀ ਉਂਗਲੀ ਦੇ ਉੱਪਰ ਧਰ ਕੇ। ਇਹ ਆਪਾਂ ਨੇ ਇਹਦੇ ਵਿੱਚ ਧਾਗਾ ਭਰਿਆ ਹੋਇਆ ਜੀ। ਜੇ ਰੀਲ ਦੇ ਵਿੱਚ ਪਾਈਏ ਤਾਂ ਲੂਜ਼ ਹੋ ਜਾਂਦਾ ਧਾਗਾ। ਇਹ ਜਿਹੜੀ ਫਿਰਕੀ ਹੈ ਜੀ, ਇਹ ਵੀ ਮੇਰੀ ਜੀ ਵੀਹ ਇੱਕੀ ਸਾਲ ਪੁਰਾਣੀ ਹੈ ਜੀ। ਜਦੋਂ ਮੈਂ ਪੜ੍ਹਦੀ ਹੁੰਦੀ ਸੀਗੀ ਜੀ ਚੌਦਾਂ ਪੰਦਰਾਂ ਸਾਲ ਦੀ, ਉਦੋਂ ਹੀ ਮੈਂ ਲੈਸਾਂ ਬੁਣਨੀਆਂ, ਪਹਿਲਾਂ ਵੀ ਲੈਸ ਦੀ ਵੀਡੀਓ ਪਾਈ ਸੀ, ਉਦੋਂ ਹੀ ਮੈਂ ਲੈਸਾਂ ਬੁਣਨੀਆਂ ਸਿੱਖ ਲਈਆਂ ਸੀਗੀਆਂ ਜੀ ਪੜ੍ਹਦੀ ਪੜ੍ਹਦੀ ਨੇ। ਅਤੇ ਆਪਾਂ ਸ਼ੁਰੂ ਕਰਦੇ ਹਾਂ। ਧਾਗਾ ਆਪਾਂ ਇਹਦੇ ਉੱਪਰ ਦੀ ਪਾ ਕੇ ਇੱਥੇ ਲਿਆਵਾਂਗੇ ਜੀ। ਇਹ ਧਾਗਾ ਥੋੜ੍ਹਾ ਜਿਹਾ ਦੇੜ ਲਾਂਗੇ। ਹਾਂਜੀ, ਆਪਾਂ ਫੇਰ ਦੱਸਦੇ ਹਾਂ। ਇਹ ਤਾਂ ਉਂਗਲੀ 'ਤੇ ਰੱਖ ਕੇ ਐਂ ਧਾਗਾ ਉੱਪਰ ਦੀ ਲਿਆ ਕੇ ਆਪਾਂ ਐਂ ਰੱਖ ਲਾਂਗੇ ਜੀ। ਇਹ ਬੁਣਨ ਦੇ ਸਿਰਫ ਆਪਾਂ ਨੇ ਦੋ ਹੀ ਸਟੈਪ ਸਿੱਖਣੇ ਨੇ ਜੀ। ਧਾਗਾ ਪਹਿਲਾਂ ਆਪਾਂ ਨੇ ਉੱਪਰ ਕਰ ਲੈਣਾ, ਆਹ ਵਾਲਾ ਧਾਗਾ ਆਪਾਂ ਉੱਪਰ ਕਰਾਂਗੇ। ਜਿਹੜਾ ਆਪਾਂ ਨੇ ਆਹ ਉਂਗਲੀ ਦੇ ਉੱਪਰ ਲਪੇਟਿਆ, ਆਪਾਂ ਇਹਦੇ ਵਿੱਚ ਹੀ ਲੰਘਾ ਲਾਂਗੇ। ਲੰਘਾ ਕੇ ਜੀ ਐਂ ਲੋਚ ਛੱਡਾਂਗੇ। ਫਿਰ ਆਪਾਂ ਨੇ ਇਹ ਧਾਗਾ ਨੀਚੇ ਦੀ ਛੱਡ ਕੇ ਲੰਘਾਉਣਾ ਆਪਾਂ ਨੇ ਇਹਦੇ ਵਿੱਚ ਦੀ ਹੋਈ ਆ। ਪਹਿਲੀ ਵਾਰੀ ਵੀ ਇਹਦੇ ਵਿੱਚ ਦੀ ਲੰਘਾਇਆ, ਹਾਂਜੀ, ਦੂਜੀ ਵਾਰੀ ਵੀ ਇਹ ਧਾਗਾ ਆਪਣਾ ਹੀ ਰਹੂਗਾ ਜੀ। ਹੁਣ ਆਪਾਂ ਇਹਦੇ ਵਿੱਚ ਦੀ ਐਂ ਲੰਘਾ ਲੈਣਾ ਇਹਨੂੰ ਜੀ, ਐਂ ਫਿਰ ਖਿੱਚ ਲਾਂਗੇ। ਹੁਣ ਆਪਾਂ ਨੇ ਇਹ ਧਾਗਾ ਐਂ ਉੱਪਰ ਦੀ ਕਰ ਲੈਣਾ ਜੀ। ਪਹਿਲੀ ਵਾਰੀ ਉੱਪਰ ਦੀ ਕਰਕੇ ਇਹਦੇ ਨੀਚੇ ਦੀ ਲੰਘਾ ਲਾਂਗੇ।
ਅਤੇ ਦੂਜੀ ਵਾਰੀ ਆਪਾਂ ਨੇ ਆਹ ਧਾਗਾ ਥੱਲੇ ਕਰਕੇ, ਆਹ ਧਾਗਾ ਆਪਾਂ ਨੇ ਸੇਮ ਇਹਦੇ ਉੱਪਰ ਦੀ ਉਹ ਲੰਘਾਈ ਜਾਣਾ ਬਸ। ਫਿਰ ਇਹਦੇ ਪਾ ਕੇ ਨੀਚੇ ਦੀ ਕਰ ਲਾਂਗੇ, ਇਹਨੂੰ ਆ ਢਿੱਲਾ ਛੱਡ ਕੇ ਖਿੱਚ ਦਾਂਗੇ। ਫੇਰ ਉੱਪਰ ਦੀ ਕਰਕੇ ਫੇਰ ਇਹਦੇ ਨੀਚੇ ਦੀ ਲੰਘਾ ਦਾਂਗੇ, ਫਿਰ ਆਪਾਂ ਥੱਲੇ ਛੱਡ ਕੇ ਉੱਪਰ ਦੀ ਲੰਘਾ ਦਾਂਗੇ। ਹਾਂਜੀ, ਮੈਨੂੰ ਤਾਂ ਜੀ ਵੀਹ ਪੱਚੀ ਸਾਲ ਹੋ ਗਏ ਬੁਣਦੀ ਨੂੰ, ਮੇਰੀ ਤਾਂ ਸਪੀਡ ਬਣੀ ਹੋਈ ਆ। ਮੈਨੂੰ ਤੇਜ਼ ਤੇਜ਼ ਬੁਣਨ ਦੀ ਆਦਤ ਪਈ ਹੋਈ ਆ, ਹੌਲੀ ਹੌਲੀ ਬੁਣਨ ਦੇ ਵਿੱਚ ਮੈਨੂੰ ਔਖਾ ਲੱਗਦਾ। ਇਹ ਆਪਾਂ ਵੀਡੀਓ ਬਣਾਉਣ ਲਈ ਹੌਲੀ ਹੌਲੀ ਬੁਣ ਕੇ ਤੁਹਾਨੂੰ ਦੱਸ ਰਹੇ ਹਾਂ ਜੀ, ਫਿਰ ਤੇਜ਼ ਤੇਜ਼ ਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਣਾ। ਹਾਂਜੀ, ਇਹ ਆਪਾਂ ਹੁਣ ਤੁਹਾਨੂੰ ਫੇਰ ਦੱਸ ਰਹੇ ਹਾਂ, ਧਾਗਾ ਆਪਾਂ ਨੇ ਉੱਪਰ ਕਰ ਲੈਣਾ। ਆਹ ਜਿਹੜਾ ਧਾਗਾ ਜੀ ਇਹਦੇ ਆਪਾਂ ਨੀਚੇ ਦੀ ਲੰਘਾਵਾਂਗੇ, ਫਿਰ ਆਪਾਂ ਇਹਨੂੰ ਐਂ ਖਿੱਚ ਲਾਂਗੇ। ਹੁਣ ਆਪਾਂ ਨੇ ਧਾਗਾ ਨੀਚੇ ਦੀ ਰੱਖਣਾ, ਇਹਦੇ ਉੱਪਰ ਦੀ ਘੁਮਾ ਲਾਂਗੇ ਬਸ ਜੀ। ਆਪਾਂ ਇਹ ਦੋ ਹੀ ਸਟੈਪ ਸਿੱਖਣ ਦੀ ਲੋੜ ਆ। ਹੁਣ ਆਪਾਂ ਤੁਹਾਨੂੰ ਇਹਦੇ ਨਾਲ ਜੋੜ ਲਾਉਣਾ ਦੱਸਾਂਗੇ ਜੀ। ਇਹ ਆਪਾਂ ਨੇ ਪੰਜ ਬਣਾ ਲਏ, ਦੋ ਵਾਰੀ ਪਾਏ ਦਾ ਇੱਕ ਬਣਦਾ। ਹੁਣ ਆਪਾਂ ਤੁਹਾਨੂੰ ਜੋੜ ਲਾਉਣਾ ਦੱਸਾਂਗੇ ਜੀ। ਇੱਥੇ ਆਪਾਂ ਜਿਹੜਾ ਆਹ ਧਾਗਾ ਵਾ, ਉਹ ਇਹ ਆਹ ਜਿਹੜਾ ਜੀ ਫੁੱਲ ਆ, ਆਹ ਵਾਲਾ, ਇਹਦੇ ਵਿੱਚ ਦੀ ਲੰਘਾਉਣਾ ਜੀ। ਇਹ ਆਪਾਂ ਇਹਦੇ ਨਾਲ ਵੀ ਲੰਘਾ ਸਕਦੇ ਹਾਂ, ਮੈਨੂੰ ਜੀ ਸੂਈ ਦੇ ਨਾਲ ਸੌਖਾ ਲੱਗਦਾ। ਹਾਂਜੀ, ਇਹ ਧਾਗਾ ਆਪਣਾ ਨਿਕਲਿਆ ਆ। ਇਹਦੇ ਵਿੱਚ ਦੀ ਹੁਣ ਆਪਾਂ ਆਹ ਜਿਹੜੀ ਫਿਰਕੀ ਜਿਹੀ ਆ ਜੀ ਆਪਣੀ, ਜਿਹਦੇ ਧਾਗਾ ਲਪੇਟਿਆ ਹੋਇਆ, ਇਹਨੂੰ ਜੀ ਸ਼ਟਲ ਕਹਿੰਦੇ ਨੇ। ਹਾਂਜੀ, ਆਪਾਂ ਨੇ ਜੋੜ ਲਾ ਲਿਆ। ਹੁਣ ਆਪਾਂ ਫੇਰ ਬੁਣਦੇ ਹਾਂ, ਉਸੇ ਤਰ੍ਹਾਂ ਹੀ ਬੁਣਨਾ ਜੀ। ਧਾਗਾ ਆਪਾਂ ਨੇ ਐਂ ਉੱਪਰ ਕਰ ਲੈਣਾ, ਆਹ ਜਿਹੜਾ ਧਾਗਾ ਇਹਦੇ ਵਿੱਚ ਦੀ ਲੰਘਾ ਲਾਂਗੇ, ਲੰਘਾ ਕੇ ਫਿਰ ਐਂ ਖਿੱਚ ਲਾਂਗੇ। ਫਿਰ ਐਂ ਧਾਗਾ ਨੀਚੇ ਕਰਕੇ, ਧਾਗਾ ਆਪਾਂ ਨੇ ਐਂ ਨੀਚੇ ਕਰ ਲੈਣਾ, ਫਿਰ ਇਹਦੇ ਉੱਪਰ ਦੀ ਐਂ ਲੰਘਾ ਲਾਂਗੇ। ਹਾਂਜੀ, ਬਸ ਜੀ ਆਪਾਂ ਨੇ ਦੋ ਚੀਜ਼ਾਂ ਸਿੱਖਣ ਦੀ ਲੋੜ ਆ। ਫੇਰ ਧਾਗਾ ਆਪਾਂ ਉੱਪਰ ਕਰ ਲਾਂਗੇ, ਇਹਦੇ ਨੀਚੇ ਦੀ ਲੰਘਾ ਲਾਂਗੇ, ਫੇਰ ਖਿੱਚ ਲਾਂਗੇ, ਫਿਰ ਧਾਗਾ ਨੀਚੇ ਦੀ ਇਹਦੇ ਉੱਪਰ ਦੀ ਲੰਘਾ ਲਾਂਗੇ। ਹਾਂਜੀ, ਆਪਾਂ ਨੇ ਇੱਕ ਵਾਰੀ ਉੱਪਰ ਦੀ, ਇੱਕ ਵਾਰੀ ਨੀਚੇ ਦੀ ਲੰਘਾਉਣਾ। ਜੇ ਆਪਾਂ ਨੇ ਦੋ ਹੀ ਵਾਰੀ ਉੱਪਰ ਦੀ ਘੁਮਾ ਲਿਆ ਜਾਂ ਦੋ ਹੀ ਵਾਰੀ ਨੀਚੇ ਦੀ, ਫਿਰ ਜੀ ਇਹਦੀ ਗੱਠ ਬਣ ਜੂਗੀ, ਫਿਰ ਬੁਣ ਨਹੀਂ ਹੋਣੀ ਜੀ, ਅੱਗੇ ਧਾਗਾ ਖਿੱਚ ਨਹੀਂ ਹੋਣਾ। ਹਾਂਜੀ ਹਾਂਜੀ ਜੇ ਆਪਾਂ ਨੂੰ ਆਹ ਜਿਹੜਾ ਚੱਕਰ ਹੱਥ 'ਤੇ ਲਪੇਟਿਆ ਲੱਗੇ ਵੀ ਇਹ ਟਾਈਟ ਹੋ ਗਿਆ, ਲੂਜ਼ ਕਰਨਾ, ਫਿਰ ਆਪਾਂ ਆਹ ਜਿਹੜਾ ਧਾਗਾ ਇਹਨੂੰ ਐਂ ਫੜ ਕੇ ਖਿੱਚ ਲਾਂਗੇ ਜੀ, ਫਿਰ ਇਹ ਆਪਣਾ ਲੂਜ਼ ਹੋ ਜੂਗਾ।
ਹਾਂਜੀ, ਹੁਣ ਆਪਾਂ ਜੀ ਜਿਹੜਾ ਆਹ ਆਪਣਾ ਹੈਗਾ, ਆਹ ਵਾਲਾ ਜੀ ਆਪਣਾ ਉੱਪਰ ਬਣਿਆ ਹੋਇਆ, ਹੁਣ ਆਪਾਂ ਇਹ ਬਣਾ ਕੇ ਦੱਸਦੇ ਹਾਂ ਜੀ। ਇਹ ਬੁਲਾਵੀਂ ਓਕਣੇ ਮਾਰਨੀ ਆ ਜੀ। ਬਸ ਇਹ ਆਪਾਂ ਪੂਰਾ ਨਹੀਂ ਖਿੱਚਣਾ, ਇੰਨਾ ਕੁ ਰੱਖ ਲਾਂਗੇ, ਨਾਲ ਨਹੁੰ ਨਾਲ ਦੱਬ ਲਾਂਗੇ ਜੀ। ਹਾਂਜੀ, ਆਹ ਦੇਖੋ ਜੀ, ਆਪਣਾ ਇਹ ਬਣ ਗਿਆ। ਹੁਣ ਆਪਾਂ ਫੇਰ ਉਸੇ ਤਰ੍ਹਾਂ ਹੀ ਬੁਣਾਂਗੇ ਬੁਣਾਂਗੇ ਜੀ। ਧਾਗਾ ਉੱਪਰ ਕਰਕੇ ਆਹ ਜਿਹੜਾ ਧਾਗਾ ਇਹਦੇ ਵਿੱਚ ਦੀ ਲੰਘਾ ਲਾਂਗੇ। ਹੁਣ ਆਪਾਂ ਧਾਗਾ ਨੀਚੇ ਛੱਡ ਲਾਂਗੇ। ਬਸ ਜੀ, ਇਹ ਦੋਏ ਚੀਜ਼ਾਂ ਸਿੱਖਣ ਦੀ ਲੋੜ ਆਪਾਂ ਨੂੰ। ਆਪਾਂ ਤੁਹਾਨੂੰ ਫੇਰ ਦੱਸਦੇ ਹਾਂ ਇੱਕ ਵਾਰੀ। ਧਾਗਾ ਉੱਪਰ ਕਰਕੇ ਆਹ ਵਾ ਜਿਹੜਾ ਇਹਦੇ ਵਿੱਚ ਦੀ ਲੰਘਾ ਲਾਂਗੇ। ਹੁਣ ਆਪਾਂ ਐਂ ਕਰਕੇ ਜੀ ਨੀਚੇ ਦੀ ਲੰਘਾ ਲਾਂਗੇ। ਹਾਂਜੀ, ਹੁਣ ਆਹ ਆਪਣੇ ਜੀ ਚਾਰ ਬਣ ਗਏ। ਹੁਣ ਆਪਾਂ ਇੱਥੇ ਇੱਕ ਇਹੋ ਜਿਹਾ ਇੱਕ ਹੋਰ ਬਣਾਵਾਂਗੇ ਜਿਹਦੇ ਵਿੱਚ ਆਪਾਂ ਨੇ ਜੋੜ ਲਾਉਣਾ ਹੁੰਦਾ ਜੀ। ਇਹ ਵੀ ਆਪਾਂ ਉਸੇ ਤਰ੍ਹਾਂ ਹੀ ਬਣਾ ਲਾਂਗੇ ਜੀ, ਧਾਗਾ ਉੱਪਰ ਕਰਕੇ। ਜਿਵੇਂ ਆਪਾਂ ਬੁਣਦੇ ਉਵੇਂ ਹੀ ਬਣਾਉਣਾ। ਇੱਥੇ ਮਾੜਾ ਜਿਹਾ ਢਿੱਲਾ ਰੱਖ ਲੈਣਾ। ਹਾਂਜੀ, ਹੁਣ ਆਪਾਂ ਫੇਰ ਬਣਾਵਾਂਗੇ। ਧਾਗਾ ਉੱਪਰ ਕਰਕੇ ਇਹਦੇ ਨੀਚੇ ਦੀ ਲੰਘਾ ਲਿਆ, ਇਹਨੂੰ ਖਿੱਚ ਦਾਂਗੇ। ਹੁਣ ਆਪਾਂ ਨੇ ਧਾਗਾ ਨੀਚੇ ਕਰਕੇ ਉੱਪਰ ਦੀ ਪਾ ਦਾਂਗੇ। ਬਸ ਜੀ, ਇਹ ਦੋ ਹੀ ਸਟੈਪ ਸਿੱਖਣੇ ਨੇ ਆਪਾਂ ਨੇ ਲੈਸ ਬੁਣਨ ਵਾਸਤੇ। ਹਾਂਜੀ, ਹੁਣ ਇਹ ਆਪਣਾ ਬਣ ਗਿਆ ਜੀ। ਆਪਣਾ ਉੱਤੇ ਰਹਿ ਜੂਗਾ ਜੀ, ਇਹਦੇ ਵਿੱਚ ਆਪਾਂ ਜੋੜ ਲਾਵਾਂਗੇ। ਹੁਣ ਆਪਾਂ ਜੀ ਇਹਨੂੰ ਧਾਗੇ ਨੂੰ ਐਂ ਫੜ ਕੇ ਖਿੱਚਾਂਗੇ। ਇੱਥੇ ਅੰਗੂਠਾ ਰੱਖ ਕੇ ਨਾ ਜੀ ਐਂ ਹੌਲੀ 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 ਆਪਾਂ ਐਂ ਧਾਗੇ ਨੂੰ ਖਿੱਚੀ ਜਾਵਾਂਗੇ, ਖਿੱਚ ਲਾਂਗੇ ਜੀ। ਅਤੇ ਆਹ ਆਪਣਾ ਇੱਕ ਬਣ ਗਿਆ ਜੀ। ਜਦੋਂ ਇਹ ਬਣ ਗਿਆ, ਆਪਾਂ ਇਹਨੂੰ ਇੱਥੇ ਨੀਚੇ ਵੀ ਜੋੜ ਲਾਵਾਂਗੇ ਜੀ। ਆਹ ਜਿਹੜਾ ਧਾਗਾ ਜੀ ਆਪਣਾ, ਆਪਾਂ ਇਹਦੇ ਵਿੱਚ ਦੀ ਪਾ ਕੇ ਇਹ ਧਾਗਾ ਖਿੱਚ ਕੇ ਇਹਦੇ ਵਿੱਚ ਦੀ ਫੇਰ ਇੱਕ ਵਾਰੀ ਲੰਘਾ ਦਾਂਗੇ। ਫਿਰ ਆਪਣਾ ਇੱਥੇ ਜੀ ਜੋੜ ਲੱਗ ਜੂਗਾ। ਫਿਰ ਇਹ ਜਿਹੜੀ ਆ ਆਪਣੀ ਲੈਸ ਬਣੀ ਹੈ ਜੀ, ਇਹ ਢਿੱਲੀ ਨਹੀਂ ਹੋਊਗੀ। ਹਾਂਜੀ, ਆਪਾਂ ਤੁਹਾਨੂੰ ਇੱਕ ਵਾਰੀ ਫੇਰ ਲੈਸ ਉਰੋਂ ਸ਼ੁਰੂ ਕਰਨੀ ਦੱਸਦੇ ਹਾਂ ਜੀ। ਐਂ ਅੰਗੂਠੇ 'ਤੇ ਰੱਖ ਕੇ ਐਂ ਲਿਆ ਕੇ ਇੱਥੇ ਥੋੜ੍ਹਾ ਜਿਹਾ ਛੱਡ ਲੈਣਾ ਆਪਾਂ ਨੇ। ਆਹ ਉੱਪਰ ਦੀ ਲਿਆ ਕੇ ਜੀ ਆਹ ਧਾਗਾ ਇਹਦੇ ਵਿੱਚ ਆਪਾਂ ਉਧੇੜੀ ਜਾਵਾਂਗੇ, ਇਹਦੇ ਵਿੱਚ ਦੀ ਪਾ ਲਾਂਗੇ ਜੀ। ਧਾਗਾ ਉੱਪਰ ਕਰਕੇ, ਧਾਗਾ ਆਪਾਂ ਨੇ ਉੱਪਰ ਕਰ ਲੈਣਾ। ਆਹ ਜਿਹੜਾ ਧਾਗਾ ਇਹਦੇ ਵਿੱਚ ਦੀ ਲੰਘਾ ਲਾਂਗੇ। ਫਿਰ ਆਪਾਂ ਇਹਨੂੰ ਐਂ ਕਰਕੇ ਖਿੱਚ ਦਾਂਗੇ। ਦੂਜੀ ਵਾਰੀ ਆਪਾਂ ਧਾਗਾ ਨੀਚੇ ਕਰਕੇ ਇਹਦੇ ਉੱਪਰ ਦੀ ਐਂ ਲੰਘਾ ਲਾਂਗੇ। ਹਾਂਜੀ, ਹੁਣ ਆਪਾਂ ਨੇ ਬਣਾ ਲਿਆ ਜੀ। ਆਪਾਂ ਤੁਹਾਨੂੰ ਫੇਰ ਜੋੜ ਲਾਉਣਾ ਦੱਸਦੇ ਹਾਂ। ਆਹ ਜਿਹੜਾ ਧਾਗਾ ਜੀ ਆਪਾਂ ਨੇ ਸੂਈ ਦੇ ਨਾਲ ਖਿੱਚ ਲਿਆ, ਜਿਹੜਾ ਆਹ ਵਾਲਾ ਧਾਗਾ ਸੀ।
ਇਹਦੇ ਵਿੱਚ ਦੀ ਕੱਢ ਦਾਂਗੇ। ਹਾਂਜੀ, ਹੁਣ ਆਪਾਂ ਇੱਥੋਂ ਬੁਣਨਾ ਕਰਦੇ ਹਾਂ। ਹਾਂਜੀ, ਆਪਾਂ ਤੁਹਾਨੂੰ ਫੇਰ ਦੱਸਦੇ ਹਾਂ ਜੀ ਇੱਕ ਵਾਰੀ। ਆਪਾਂ ਨੇ ਆਹ ਉੱਪਰ ਦੀ ਕਰ ਲੈਣਾ ਜੀ, ਆਹ ਜਿਹੜਾ ਧਾਗਾ ਇਹਦੇ ਨੀਚੇ ਦੀ ਕਰ ਲੈਣਾ ਜੀ, ਤੇ ਕਰਕੇ ਉਂਗਲਾਂ ਤੇ ਛੱਡ ਕੇ ਐਂ ਖਿੱਚ ਦੇਣਾ ਜੀ। ਫਿਰ ਆਪਾਂ ਨੇ ਆਹ ਜਿਹੜਾ ਇਹਦੇ ਵਿੱਚ ਦੀ ਪਾ ਲੈਣਾ ਜੀ। ਹਾਂਜੀ, ਆਹ ਧਾਗਾ ਜੀ ਜਿਹੜਾ ਤੇ ਜਿਹੜਾ ਆਹ ਫਿਰਕੀ ਵਾਲਾ ਧਾਗਾ, ਇਹ ਆਪਾਂ ਹੌਲੀ ਹੌਲੀ ਦੱਸਦੇ ਹਾਂ ਜੀ ਤੁਹਾਨੂੰ। ਐਂ ਉੱਪਰ ਦੀ ਕਰ ਲੈਣਾ ਤੇ ਆਹ ਜਿਹੜਾ ਧਾਗਾ ਜੀ ਆਪਣਾ ਆਹ ਵਾਲਾ, ਆਹ ਇਹਦੇ ਨੀਚੇ ਦੀ ਲੰਘਾਵਾਂਗੇ। ਆਹ ਛੱਡ ਕੇ ਆਪਾਂ ਨੇ ਖਿੱਚ ਦੇਣਾ। ਫਿਰ ਆਪਾਂ ਨੇ ਆਹ ਧਾਗਾ ਨੀਚੇ ਹੀ ਰੱਖਣਾ। ਪਹਿਲੀ ਵਾਰੀ ਉੱਪਰ ਘੁਮਾਉਣਾ, ਦੂਜੀ ਵਾਰੀ ਨੀਚੇ ਰੱਖ ਕੇ ਫਿਰ ਇਹਦੇ ਵਿੱਚ ਦੀ ਪਾ ਕੇ ਜੀ ਆਪਾਂ ਐਂ ਖਿੱਚ ਦਾਂਗੇ। ਹਾਂਜੀ, ਹੁਣ ਆਪਾਂ ਜਿਹੜਾ ਫੁੱਲ ਜਿਹਾ ਬਣਾਇਆ ਉੱਤੇ ਹੋਰ ਇੱਕ ਵਾਰੀ ਤੁਹਾਨੂੰ ਬਣਾ ਕੇ ਦੱਸਦੇ ਹਾਂ। ਹਾਂਜੀ, ਆਪਾਂ ਪਹਿਲਾਂ ਵੀ ਜੀ ਲੈਸਾਂ ਦੀ ਵੀਡੀਓ ਪਾਈ ਸੀਗੀ। ਆਪਣੀ ਲੈਸ ਤੁਸੀਂ ਸਾਰਿਆਂ ਨੇ ਬਹੁਤ ਪਸੰਦ ਕੀਤੀ ਹੈ ਜੀ, ਬਹੁਤ ਸੋਹਣੇ ਕਮੈਂਟ ਆਏ ਨੇ ਜੀ। ਹੁਣ ਵੀ ਤੁਸੀਂ ਵਧੀਆ ਵਧੀਆ ਕਮੈਂਟ ਕਰਿਓ ਜੀ, ਵੀਡੀਓ ਨੂੰ ਲਾਇਕ ਸ਼ੇਅਰ ਕਰਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।